ਸਵਾਗਤ ਹੈ ਤੁਹਾਡਾ ਸਾਰਿਆਂ ਦਾ ਸਾਡੇ YouTube channel Exam Study with Job Alert ਤੇ। ਜੀਓਗ੍ਰਾਫੀ ਹੈ ਜੋ ਸਟਾਰਟ ਕਰੀਏ ਅਸੀਂ ਕੱਲ੍ਹ ਤੋਂ, master cadre S S T. ਤਾਂ ਅਗਲਾ ਟੌਪਿਕ ਹੈ ਜੀ ਸੌਰ ਮੰਡਲ ਅਤੇ ਧਰਤੀ ਗ੍ਰਹਿ ਬਾਰੇ ਜਿਹੜੀ ਜਾਣਕਾਰੀ ਹੈ ਤੁਹਾਨੂੰ ਅਸੀਂ ਦੇਵਾਂਗੇ। ਸੋ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਜੀ। ਇਸ ਤੋਂ ਪਹਿਲਾਂ ਵਾਲੇ ਭਾਗ ਤੁਸੀਂ ਸਾਡੇ ਚੈਨਲ ਦੀ ਪਲੇਲਿਸਟ ਵਿੱਚ ਜਾ ਕੇ ਰੀਡ ਕਰ ਸਕਦੇ ਹੋ। ਸੋ ਸਟਾਰਟ ਕਰਦੇ ਹਾਂ ਜੀ। ਤਾਂ ਸਭ ਤੋਂ ਪਹਿਲਾਂ ਅਸੀਂ ਗੱਲ ਕਰਾਂਗੇ ਸੌਰ ਮੰਡਲ ਦੀ। ਸੂਰਜ ਦੇ ਚਾਰੇ ਪਾਸੇ ਚੱਕਰ ਲਗਾਉਣ ਵਾਲੇ ਵਿਭਿੰਨ ਗ੍ਰਹਿਾਂ, ਧੂਮਕੇਤੂਆਂ, ਉਲਕਾਵਾਂ ਅਤੇ ਹੋਰ ਆਕਾਸ਼ੀ ਪਿੰਡਾਂ ਦੇ ਸਮੂਹ ਨੂੰ ਸੌਰ ਮੰਡਲ ਕਹਿੰਦੇ ਨੇ। ਸੌਰ ਮੰਡਲ ਵਿੱਚ ਸੂਰਜ ਦੀ ਪ੍ਰਭੂਤਾ ਹੈ ਅਤੇ ਕਿਉਂਕਿ ਸੌਰ ਮੰਡਲ ਦਾ ਲਗਭਗ ਨੜਿਨਵੇਂ ਪੁਆਇੰਟ ਨੜਿਨਵੇਂ ਦਰਵ ਸੂਰਜ ਦੇ ਵਿੱਚ ਹੈ। ਸੌਰ ਮੰਡਲ ਦੀ ਸਾਰੀ ਊਰਜਾ ਦਾ ਸਰੋਤ ਵੀ ਸੂਰਜ ਹੀ ਹੈ। ਅੱਗੇ ਸੂਰਜ ਦੀ ਗੱਲ ਕਰਦੇ ਹਾਂ। ਸੂਰਜ ਹੈ ਜਿਹੜਾ ਉਹ ਸੌਰ ਮੰਡਲ ਦਾ ਪ੍ਰਧਾਨ ਹੈ। ਇਹ ਸਾਡੀ ਮੰਦਾਕਿਨੀ ਦੁਗਧ ਮੇਲਾ ਦੇ ਕੇਂਦਰ ਤੋਂ ਲਗਭਗ ਤੀਹ ਹਜ਼ਾਰ ਪ੍ਰਕਾਸ਼ ਸਾਲ ਦੀ ਦੂਰੀ ਉੱਤੇ ਇੱਕ ਕੋਨੇ ਵਿੱਚ ਸਥਿਤ ਹੈ। ਯੂ ਦੁਗਧ ਮੇਲਾ ਮੰਦਾਕਿਨੀ ਦੇ ਕੇਂਦਰ ਦੇ ਚਾਰੇ ਪਾਸੇ ਦੋ ਸੌ ਪੰਜਾਹ ਕਿਲੋਮੀਟਰ ਸੈਂਟੀਮੀਟਰ ਦੀ ਗਤੀ ਨਾਲ ਪਰਿਕਰਮਾ ਕਰ ਰਿਹਾ ਹੈ। ਇਸ ਦਾ ਚੱਕਰ ਕਾਲ ਦੁਗਧ ਮੇਲਾ ਦੇ ਕੇਂਦਰ ਦੇ ਚਾਰੋਂ ਪਾਸੇ ਇੱਕ ਵਾਰ ਘੁੰਮਣ ਵਿੱਚ ਲੱਗਾ ਸਮਾਂ ਪੱਚੀ ਕਰੋੜ ਸਾਲ ਹੈ, ਜਿਹਨੂੰ ਬ੍ਰਹਿਮੰਡ ਕਹਿੰਦੇ ਨੇ। ਅਗਲਾ ਪੁਆਇੰਟ ਹੈ, ਸੂਰਜ ਆਪਣੀ ਧੁਰੀ ਉੱਤੇ ਪੂਰਬ ਤੋਂ ਪੱਛਮ ਵੱਲ ਘੁੰਮਦਾ ਹੈ। ਇਸ ਦਾ ਵਿਚਕਾਰਲਾ ਭਾਗ ਪੱਚੀ ਦਿਨਾਂ ਵਿੱਚ ਅਤੇ ਧਰੁਵ ਭਾਗ ਪੈਂਤੀ ਦਿਨਾਂ ਵਿੱਚ ਪੂਰਾ ਕਰਦਾ ਹੈ। ਪੱਛਮੀ ਅਤੇ ਧਰੁਵੀ। ਸੂਰਜ ਇੱਕ ਗੈਸੀ ਗੋਲਾ ਹੈ ਜਿਹਦੇ ਵਿੱਚ ਹਾਈਡਰੋਜਨ ਇਕਹੱਤਰ ਪ੍ਰਤੀਸ਼ਤ ਅਤੇ ਹੀਲੀਅਮ ਛੱਬੀ ਪੁਆਇੰਟ ਪੰਜ ਪ੍ਰਤੀਸ਼ਤ ਅਤੇ ਹੋਰ ਤੱਤ ਦੋ ਪੁਆਇੰਟ ਪੰਜ ਪ੍ਰਤੀਸ਼ਤ ਹੁੰਦਾ ਹੈ। ਅਕਸਰ ਪੁੱਛਿਆ ਜਾਂਦਾ ਕਿ ਸੂਰਜ ਦੇ ਵਿੱਚ ਕਿਹੜੀਆਂ ਗੈਸਾਂ ਪਾਈ ਜਾਂਦੀਆਂ ਨੇ। ਹਾਈਡਰੋਜਨ, ਹੀਲੀਅਮ ਕਿੰਨੇ ਕਿੰਨੇ ਪਰਸੈਂਟ ਹੈ? ਹਾਈਡਰੋਜਨ ਇਕਹੱਤਰ ਪਰਸੈਂਟ ਹੈ, ਹੀਲੀਅਮ ਛੱਬੀ ਪੁਆਇੰਟ ਪੰਜ ਪਰਸੈਂਟ ਹੈ ਅਤੇ ਹੋਰ ਤੱਤ ਨੇ ਜਿਹੜੇ ਉਹ ਦੋ ਪੁਆਇੰਟ ਪੰਜ ਪਰਸੈਂਟ ਹੁੰਦੇ ਨੇ। ਸੂਰਜ ਦਾ ਕੇਂਦਰੀ ਭਾਗ, ਉਹਨੂੰ ਕੋਰ ਕਹਿੰਦੇ ਨੇ। ਕੇਂਦਰੀ ਭਾਗ ਨੂੰ ਕੋਰ ਕਿਹਾ ਜਾਂਦਾ ਹੈ, ਜਿਹਦਾ ਤਾਪ ਇੱਕ ਪੁਆਇੰਟ ਪੰਜ ਗੁਣਾ ਦਸ ਦੀ ਸਕੁਅਰ ਸੱਤ ਪੁਆਇੰਟ ਜ਼ੀਰੋ ਸੈਲਸੀਅਸ ਹੁੰਦਾ ਹੈ ਅਤੇ ਸੂਰਜ ਦੀ ਬਾਹਰੀ ਸਤ੍ਹਾ ਦਾ ਤਾਪਮਾਨ ਛੇ ਹਜ਼ਾਰ ਡਿਗਰੀ ਸੈਲਸੀਅਸ ਹੁੰਦਾ ਹੈ। ਸੂਰਜ ਦੀ ਉਮਰ ਹੈ ਜਿਹੜੀ ਉਹ ਪੰਜ ਬਿਲੀਅਨ ਸਾਲ ਹੈ।
ਭਵਿੱਖ ਵਿੱਚ ਸੂਰਜ ਦੁਆਰਾ ਊਰਜਾ ਦਿੰਦੇ ਰਹਿਣ ਦਾ ਸਮਾਂ ਦਸ ਪ੍ਰਕਾਸ਼ ਸਾਲ ਹੈ। ਸੂਰਜ ਦੇ ਪ੍ਰਕਾਸ਼ ਨੂੰ ਧਰਤੀ ਤੱਕ ਪਹੁੰਚਣ ਲਈ ਅੱਠ ਮਿੰਟ ਸੋਲਾਂ ਪੁਆਇੰਟ ਛੇ ਸੈਕਿੰਡ ਲੱਗਦੇ ਨੇ। ਸੋ ਇਹਨਾਂ ਦੇ ਆਧਾਰ 'ਤੇ ਸਾਰੇ ਕੁਐਸਚਨ ਪੁੱਛੇ ਜਾਂਦੇ ਆ। ਸੂਰਜੀ ਜਵਾਲਾ ਨੂੰ ਉੱਤਰੀ ਧਰੂਵ ਉੱਤੇ ਔਰੇਗ ਬੋਰੀਅਲਸ ਅਤੇ ਦੱਖਣੀ ਧਰੂਵ ਉੱਤੇ ਔਰਾਗ ਓਸਟ੍ਰਿਲਸ ਕਹਿੰਦੇ ਨੇ। ਅੱਗੇ ਗੱਲ ਕਰਦੇ ਹਾਂ ਅੱਗੇ ਗੱਲ ਕਰਦੇ ਹਾਂ ਬੁੱਧ ਗ੍ਰਹਿ ਦੀ। ਤਾਂ ਇਹ ਸੂਰਜ ਦਾ ਸਭ ਤੋਂ ਨੇੜਲੇ ਦਾ ਗ੍ਰਹਿ ਹੈ, ਜਿਹੜਾ ਸੂਰਜ ਨਿਕਲਣ ਤੋਂ ਦੋ ਘੰਟੇ ਪਹਿਲਾਂ ਦਿਖਾਈ ਦਿੰਦਾ ਹੈ। ਇਹ ਸਭ ਤੋਂ ਛੋਟਾ ਗ੍ਰਹਿ ਹੈ, ਜਿਸ ਦੇ ਨੇੜੇ ਕੋਈ ਉਪਗ੍ਰਹਿ ਨਹੀਂ ਹੈ। ਇਸ ਦਾ ਸਭ ਤੋਂ ਵਿਸ਼ੇਸ਼ ਗੁਣ ਚੁੰਬਕੀ ਖੇਤਰ ਦਾ ਹੋਣਾ ਹੈ। ਇਹ ਸੂਰਜ ਦੀ ਪਰਿਕਰਮਾ ਅਠਾਸੀ ਦਿਨਾਂ ਦੇ ਵਿੱਚ ਪੂਰੀ ਕਰਦਾ ਹੈ। ਅਗਲਾ ਗ੍ਰਹਿ ਜੀ ਬ੍ਰਹਿਸਪਤੀ। ਇਹ ਸੌਰ ਮੰਡਲ ਦਾ ਸਭ ਤੋਂ ਵੱਡਾ ਗ੍ਰਹਿ ਹੈ। ਇਸ ਨੂੰ ਆਪਣੀ ਧੁਰੀ 'ਤੇ ਚੱਕਰ ਲਗਾਉਣ ਵਿੱਚ ਦਸ ਘੰਟੇ ਸਭ ਤੋਂ ਘੱਟ ਅਤੇ ਸੂਰਜ ਦੀ ਪਰਿਕਰਮਾ ਕਰਨ ਵਿੱਚ ਗਿਆਰਾਂ ਪੁਆਇੰਟ ਨੌ ਸਾਲ ਲੱਗਦੇ ਹਨ। ਇਸ ਦੇ ਉਪਗ੍ਰਹਿਾਂ ਦੀ ਸੰਖਿਆ ਅਠਾਈ ਹੈ, ਜਿਸ ਵਿੱਚ ਗੈਨੀਮੀਡ ਸਭ ਤੋਂ ਵੱਡਾ ਉਪਗ੍ਰਹਿ ਹੈ। ਇਹ ਪੀਲੇ ਰੰਗ ਦਾ ਉਪਗ੍ਰਹਿ ਹੈ। ਅੱਗੇ ਆਉਂਦਾ ਜੀ ਮੰਗਲ ਗ੍ਰਹਿ। ਇਸ ਨੂੰ ਲਾਲ ਗ੍ਰਹਿ, ਰੈੱਡ ਪਲਾਨੇਟ ਵੀ ਕਿਹਾ ਜਾਂਦਾ ਹੈ। ਇਸ ਦਾ ਲਾਲ ਰੰਗ ਆਇਰਨ ਆਕਸਾਈਡ ਦੇ ਕਰਕੇ ਹੁੰਦਾ ਹੈ। ਇਸ ਦੇ ਦਿਨ ਦਾ ਮਾਪ ਅਤੇ ਧੁਰੀ ਦਾ ਝੁਕਾਅ ਧਰਤੀ ਦੇ ਸਮਾਨ ਹੈ। ਇਹ ਆਪਣੀ ਧੁਰੀ ਉੱਤੇ ਚੌਵੀ ਘੰਟਿਆਂ ਵਿੱਚ ਇੱਕ ਵਾਰ ਪੂਰਾ ਚੱਕਰ ਲਗਾਉਂਦਾ ਹੈ। ਇਸ ਦੇ ਦੋ ਉਪਗ੍ਰਹਿ ਨੇ, ਫੋਬੋਸ ਅਤੇ ਡੀਮੋਸ। ਸੂਰਜ ਦੀ ਪਰਿਕਰਮਾ ਕਰਨ ਵਿੱਚ ਇਸ ਨੂੰ ਛੇ ਸੌ ਸਤਾਸੀ ਦਿਨ ਲੱਗਦੇ ਨੇ। ਸੌਰ ਮੰਡਲ ਦੇ ਵਿੱਚ ਸਭ ਤੋਂ ਵੱਡਾ ਜਵਾਲਾਮੁਖੀ ਓਲਿੰਪਸ ਮੇਸੀ ਅਤੇ ਸੌਰ ਮੰਡਲ ਦਾ ਸਭ ਤੋਂ ਉੱਚਾ ਪਰਬਤ ਨਿਕਸ ਓਲੰਪੀਆ, ਜੋ ਮਾਊਂਟ ਐਵਰੈਸਟ ਤੋਂ ਤਿੰਨ ਗੁਣਾ ਵੱਧ ਉੱਚਾ ਹੈ, ਉਹ ਇਸ ਗ੍ਰਹਿ ਉੱਤੇ ਸਥਿਤ ਹੈ। ਸੋ ਸਾਰੇ ਗ੍ਰਹਿਾਂ ਦੇ ਹਿਸਾਬ ਨਾਲ ਇੰਪੋਰਟੈਂਟ ਜਾਣਕਾਰੀ ਹੈ, ਇਹਨਾਂ ਦੇ ਆਧਾਰ 'ਤੇ ਹੀ ਪ੍ਰਸ਼ਨ ਹੈ ਜਿਹੜੇ ਉਹ ਐਗਜ਼ਾਮ ਵਿੱਚ ਪੁੱਛੇ ਜਾਂਦੇ ਨੇ। ਅਗਲੇ ਗ੍ਰਹਿ ਦੀ ਗੱਲ ਕਰਦੇ ਹਾਂ। ਸ਼ਨੀ ਗ੍ਰਹਿ ਆਕਾਰ ਵਿੱਚ ਦੂਸਰਾ ਸਭ ਤੋਂ ਵੱਡਾ ਗ੍ਰਹਿ ਜਿਹੜਾ ਉਹ ਸ਼ਨੀ ਹੈ। ਇਹ ਆਕਾਸ਼ ਵਿੱਚ ਪੀਲੇ ਤਾਰੇ ਦੇ ਸਮਾਨ ਦਿਖਾਈ ਦਿੰਦਾ ਹੈ। ਇਸ ਦੀ ਵਿਸ਼ੇਸ਼ਤਾ ਹੈ ਇਸ ਦੇ ਤਲ ਦੇ ਚਾਰੇ ਪਾਸੇ ਚੱਕਰ ਦਾ ਹੋਣਾ। ਇਸ ਦੇ ਉਪਗ੍ਰਹਿਾਂ ਦੀ ਸੰਖਿਆ ਜਿਹੜੀ ਉਹ ਤੀਹ ਹੈ, ਜੋ ਸਭ ਤੋਂ ਅਧਿਕ ਹੈ। ਸ਼ਨੀ ਦਾ ਸਭ ਤੋਂ ਵੱਡਾ ਉਪਗ੍ਰਹਿ ਟਿਟਾਨ ਹੈ। ਇਹ ਆਕਾਰ ਵਿੱਚ ਬੁੱਧ ਦੇ ਬਰਾਬਰ ਹੈ। ਫੋਬੇ ਨਾਮੀ ਸ਼ਨੀ ਉਪਗ੍ਰਹਿ ਇਸ ਦੀ ਜਮਾਤ ਵਿੱਚ ਘੁੰਮਣ ਦੀ ਵਿਰੋਧੀ ਦਸ਼ਾ ਵਿੱਚ ਪਰਿਕਰਮਾ ਕਰਦਾ ਹੈ। ਸੂਰਜ ਦੀ ਪਰਿਕਰਮਾ ਕਰਨ ਵਿੱਚ ਉਨੱਤੀ ਪੁਆਇੰਟ ਪੰਜ ਸਾਲ ਲੱਗਦੇ ਨੇ। ਤਾਂ ਅਗਲਾ ਗ੍ਰਹਿ ਜੀ ਯੂਰੇਨਸ।
ਇਹ ਆਕਾਸ਼ ਵਿੱਚ ਤੀਸਰਾ ਸਭ ਤੋਂ ਵੱਡਾ ਗ੍ਰਹਿ ਹੈ। ਇਸ ਦੀ ਖੋਜ ਸਤਾਰਾਂ ਸੌ ਇਕਿਆਸੀ ਈਸਵੀ ਵਿੱਚ ਵਿਲੀਅਮ ਹਰਸ਼ੇਲ ਦੁਆਰਾ ਕੀਤੀ ਗਈ ਸੀ। ਇਹ ਆਪਣੇ ਅਕਸ਼ ਉੱਤੇ ਪੂਰਬ ਤੋਂ ਪੱਛਮ ਵੱਲ ਘੁੰਮਦਾ ਹੈ, ਜਦੋਂ ਕਿ ਬਾਕੀ ਗ੍ਰਹਿ ਪੱਛਮ ਤੋਂ ਪੂਰਬ ਵੱਲ ਘੁੰਮਦੇ ਹਨ। ਇਸ ਦਾ ਦਿਨ ਲਗਭਗ ਗਿਆਰਾਂ ਘੰਟੇ ਦਾ ਹੁੰਦਾ ਹੈ। ਇਸ ਦਾ ਤਾਪਮਾਨ ਹੈ ਜਿਹੜਾ ਉਹ ਅਠਾਰਾਂ ਡਿਗਰੀ ਸੈਲਸੀਅਸ ਹੈ। ਇਹਦੇ ਇੱਕੀ ਉਪਗ੍ਰਹਿ ਹਨ। ਇਸ ਵਿੱਚ ਏਰੀਅਲ ਅਤੇ ਸਿਰਾਡਾ ਪ੍ਰਮੁੱਖ ਉਪਗ੍ਰਹਿ ਨੇ। ਅੱਗੇ ਆਉਂਦਾ ਜੀ ਨੈਪਚੂਨ। ਇਹ ਇੱਕ ਸੌ ਛਿਆਹਠ ਸਾਲ ਵਿੱਚ ਸੂਰਜ ਦੀ ਪਰਿਕਰਮਾ ਕਰਦਾ ਹੈ ਅਤੇ ਬਾਰਾਂ ਪੁਆਇੰਟ ਸੱਤ ਘੰਟੇ ਵਿੱਚ ਆਪਣੀ ਰੋਜ਼ਾਨਾ ਦੀ ਗਤੀ ਨੂੰ ਪੂਰਾ ਕਰਦਾ ਹੈ। ਇਹ ਸੂਰਜ ਤੋਂ ਸਭ ਤੋਂ ਦੂਰ ਸਥਿਤ ਗ੍ਰਹਿ ਹੈ। ਇਹ ਗ੍ਰਹਿ ਜਿਹੜਾ ਉਹ ਹਰੇ ਰੰਗ ਦਾ ਹੈ। ਇਸ ਦੇ ਚਾਰੇ ਪਾਸੇ ਅਤੀ ਨਿਰਮਲ ਅਤੇ ਮੀਥੇਨ ਦਾ ਬੱਦਲ ਛਾਇਆ ਹੋਇਆ ਹੈ। ਅਗਲਾ ਜੀ ਧਰਤੀ। ਇਹ ਆਕਾਰ ਵਿੱਚ ਤੀਸਰਾ ਸਭ ਤੋਂ ਵੱਡਾ ਗ੍ਰਹਿ ਹੈ। ਇਹ ਸੌਰ ਮੰਡਲ ਦਾ ਇੱਕਮਾਤਰ ਗ੍ਰਹਿ ਹੈ ਜਿਸ ਉੱਤੇ ਜੀਵਨ ਹੈ। ਧਰਤੀ ਆਪਣੀ ਧੁਰੀ ਉੱਤੇ ਝੁਕੀ ਹੋਈ ਹੈ ਜਾਂ ਧੁਰੇ ਉੱਤੇ। ਇਹ ਆਪਣੀ ਧੁਰੀ ਤੋਂ ਪੱਛਮ ਤੋਂ ਪੂਰਬ ਸੋਲਾਂ ਸੌ ਦਸ ਕਿਲੋਮੀਟਰ ਪ੍ਰਤੀ ਘੰਟੇ ਦੀ ਚਾਲ ਨਾਲ ਤੇਈ ਘੰਟੇ ਛਪੰਜਾ ਮਿੰਟ ਅਤੇ ਚਾਰ ਸੈਕਿੰਡ ਦੇ ਵਿੱਚ ਪੂਰਾ ਚੱਕਰ ਲਗਾਉਂਦੀ ਹੈ। ਅਕਸਰ ਚੱਕਰ ਦੇ ਟਾਈਮ ਦੇ ਆਧਾਰ 'ਤੇ ਪ੍ਰਸ਼ਨ ਪੁੱਛਿਆ ਜਾਂਦਾ ਹੈ। ਧਰਤੀ ਦੀ ਇਸ ਗਤੀ ਨੂੰ ਦੈਨਿਕ ਗਤੀ ਕਹਿੰਦੇ ਹਨ। ਇਸ ਗਤੀ ਨਾਲ ਹੀ ਦਿਨ ਰਾਤ ਹੁੰਦੇ ਨੇ। ਧਰਤੀ ਨੂੰ ਸੂਰਜ ਦੀ ਇੱਕ ਪਰਿਕਰਮਾ ਪੂਰੀ ਕਰਨ ਵਿੱਚ ਤਿੰਨ ਸੌ ਛਪੰਜਾ ਦਿਨ, ਪੰਜ ਘੰਟੇ, ਅਠਤਾਲੀ ਮਿੰਟ, ਛਿਆਲੀ ਸੈਕਿੰਡ ਲੱਗਦੇ ਨੇ। ਲਗਭਗ ਤਿੰਨ ਸੌ ਛਪੰਜਾ ਦਿਨ ਛੇ ਘੰਟੇ ਦਾ ਸਮਾਂ ਲੱਗਦਾ ਹੈ। ਧਰਤੀ ਦੁਆਰਾ ਸੂਰਜ ਦੀ ਇਸ ਪਰਿਕਰਮਾ ਨੂੰ ਧਰਤੀ ਦੀ ਵਾਰਸ਼ਿਕ ਗਤੀ ਕਹਿੰਦੇ ਨੇ। ਧਰਤੀ ਨੂੰ ਸੂਰਜ ਦੀ ਇੱਕ ਪਰਿਕਰਮਾ ਕਰਨ ਵਿੱਚ ਲੱਗੇ ਸਮੇਂ ਨੂੰ ਸੌਰ ਸਾਲ ਕਹਿੰਦੇ ਹਨ। ਹਰੇਕ ਸੌਰ ਸਾਲ ਕੈਲੰਡਰ ਸਾਲ ਦੇ ਲਗਭਗ ਛੇ ਘੰਟੇ ਵੱਧ ਜਾਂਦਾ ਹੈ, ਜਿਸ ਨੂੰ ਹਰ ਚੌਥੇ ਸਾਲ ਵਿੱਚ ਲੀਪ ਦਾ ਸਾਲ ਬਣਾ ਕੇ ਤਰਤੀਬੱਧ ਕੀਤਾ ਜਾਂਦਾ ਹੈ। ਲੀਪ ਸਾਲ ਤਿੰਨ ਸੌ ਛਿਆਹਠ ਦਿਨਾਂ ਦਾ ਹੁੰਦਾ ਹੈ, ਜਿਸ ਦੇ ਕਰਕੇ ਫਰਵਰੀ ਮਹੀਨੇ ਵਿੱਚ ਅਠਾਈ ਦੀ ਥਾਂ ਉਨੱਤੀ ਦਿਨ ਹੁੰਦੇ ਨੇ। ਤਾਂ ਅੱਗੇ ਗੱਲ ਕਰਦੇ ਹਾਂ ਜੀ ਚੰਦਰਮਾ ਦੀ। ਚੰਦਰਮਾ ਦੀ ਸਤ੍ਹਾ ਉਸ ਦੀ ਅੰਦਰੂਨੀ ਸਥਿਤੀ ਦਾ ਅਧਿਐਨ ਕਰਨ ਵਾਲਾ ਵਿਗਿਆਨ ਸੇਲੇਨੋਲੋਜੀ ਅਖਵਾਉਂਦਾ ਹੈ। ਇਸ ਉੱਤੇ ਧੂੜ ਦੇ ਮੈਦਾਨ ਨੂੰ ਸ਼ਾਂਤੀ ਸਾਗਰ ਕਹਿੰਦੇ ਨੇ। ਇਹ ਚੰਦਰਮਾ ਦਾ ਪਿਛਲਾ ਭਾਗ ਹੈ ਜੋ ਹਨੇਰੇ ਵਿੱਚ ਹੈ। ਚੰਦਰਮਾ ਧਰਤੀ ਦਾ ਇੱਕ ਚੱਕਰ ਲਗਭਗ ਸਤਾਈ ਦਿਨ ਅੱਠ ਘੰਟੇ ਵਿੱਚ ਪੂਰਾ ਕਰਦਾ ਹੈ ਅਤੇ ਇੰਨੇ ਹੀ ਸਮੇਂ ਵਿੱਚ ਆਪਣੀ ਧੁਰੀ ਉੱਤੇ ਇੱਕ ਚੱਕਰ ਪੂਰਾ ਕਰਦਾ ਹੈ। ਇਹੀ ਕਾਰਨ ਹੈ ਕਿ ਚੰਦਰਮਾ ਦਾ ਹਮੇਸ਼ਾ ਇੱਕ ਹੀ ਹਿੱਸਾ ਦਿਖਾਈ ਦਿੰਦਾ ਹੈ। ਧਰਤੀ ਤੋਂ ਚੰਦਰਮਾ ਦਾ ਸਤਵੰਜਾ ਪ੍ਰਤੀਸ਼ਤ ਭਾਗ ਹੀ ਦਿਖਾਈ ਦਿੰਦਾ ਹੈ। ਸੋ ਬਾਕੀ ਦੇ ਜਿਹੜੇ ਗ੍ਰਹਿਾਂ ਬਾਰੇ ਜਾਣਕਾਰੀ ਹੈ, ਉਹ ਤੁਹਾਨੂੰ ਅਸੀਂ ਅਗਲੇ ਭਾਗ ਦੇ ਵਿੱਚ ਪ੍ਰੋਵਾਈਡ ਕਰਾਂਗੇ, ਕਿਉਂਕਿ ਵੀਡੀਓ ਜ਼ਿਆਦਾ ਲੌਂਗ ਨਹੀਂ ਕਰਦੇ। ਸੋ ਇਸ ਕਰਕੇ ਤੁਹਾਨੂੰ ਇਹ ਜੋ ਪੜ੍ਹਨ ਵਿੱਚ ਵੀ ਆਸਾਨੀ ਹੁੰਦੀ ਹੈ, ਨੋਟ ਵੀ ਤੁਸੀਂ ਕਰ ਸਕਦੇ ਹੋ। ਸੋ ਵੀਡੀਓ ਚੰਗੀ ਲੱਗੇ, ਲਾਈਕ, ਕਮੈਂਟ ਅਤੇ ਅੱਗੇ ਸ਼ੇਅਰ ਜ਼ਰੂਰ ਕਰ ਦਿਓ ਜੀ। ਧੰਨਵਾਦ।